ਅੱਜ ਆਖਾਂ ਵਾਰਿਸ਼ਾ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ ਇੱਕ ਰੋਈ ਸੀ ਧੀ ਪੰਜਾਬ ਦੀ ਤੂੰ ਲਿਖ ਲਿਖ ਮਾਰੇ ਵੈਨ ਅੱਜ ਲੱਖਾਂ ਧੀਾਂ ਰੋਂਦੀਆਂ ਤੈਨੂੰ ਵਾਰਿਸ਼ਾ ਨੂੰ ਕਹਿਣ ਇਹ ਸ਼ਬਦ ਵਾਰਿਸ਼ਾ ਨੇ 1947 ਔਰ ਤੁਸੀਂ ਸਭ ਜਾਣਦੇ ਹੋ ਕਿ 1947 ਦੇ ਵਿੱਚ ਸਾਡੇ ਦੇਸ਼ ਦੀ ਬਲਕਿ ਪੰਜਾਬ ਦੀ ਵੰਡ ਹੋਈ ਜਿਸ ਵਿੱਚ ਲੱਖਾਂ ਲੋਕ ਮਾਰੇ ਗਏ ਔਰ ਲੱਖਾਂ ਲੋਕ ਬੇਕਾਰ ਹੋ ਗਏ ਉਧਰ ਦੇ ਲੋਕ ਪਾਕਿਸਤਾਨ ਵਾਲੇ ਉੱਝੜ ਕੇ ਪੰਜਾਬ ਆਏ ਪੰਜਾਬ ਵਾਲੇ ਉੱਝੜ ਕੇ ਉਧਰ ਗਏ ਅੱਜ ਵੀ ਉਹਨਾਂ ਲੋ ਉਹ ਲੋਕ ਉਹ ਬਜ਼ੁਰਗ ਜਿਹੜੇ ਹਜੇ ਜਿਨ੍ਹਾਂ ਸੰਤਾਪ ਆਪਣੇ ਪਿੰਡੇ ਤੇ ਹੰਡਾਇਆ ਉਹ ਚਾਹੁੰਦੇ ਹਨ ਕਿ ਆਪਾਂ ਫੇਰ ਆਪਣੇ ਪੁਰਾਣੇ ਪਿੰਡਾਂ ਨੂੰ ਦੇਖੀਏ ਔਰ ਆਪਣੀਆਂ ਗਲੀਆਂ ਨੂੰ ਪਛਾਣੀਏ ਸੋ ਇਸੇ ਲੜੀ ਦੇ ਤਹਿਤ ਔਰ ਜਿਸੀ ਤੁਹਾਨੂੰ ਮਨਾ ਰਹਾ ਆ ਭਾਵੀ ਜੀ ਨਾਲ ਜਿਹੜਾ ਕਿ ਤੁਹਾਨੂੰ ਪਿਛਲੇ ਦਿਨਾਂ ਚ ਅਸੀਂ ਠੱਠੀਆਂ ਮੰਨਤਾ ਦੇ ਬਜ਼ੁਰਗਾਂ ਦੀ ਕਹਾਣੀ ਇੱਕ ਉਹਨਾਂ ਨੇ ਸਾਨੂੰ ਸ਼ੇਅਰ ਕੀਤੀ ਸੀ ਔਰ ਉਹਨਾਂ ਦੀ ਸਿਸਟਰ ਬਾਗੀ ਜਿਹੜੀ ਕਿ ਹੁਣੇ ਤੁਹਾਨੂੰ ਅਸੀਂ ਉਹਨਾਂ ਦਾ ਕਿਉਂਕਿ ਹੁਣ ਉਮਰ ਬਹੁਤ ਹੋ ਗਈ ਉਹਨਾਂ ਦੀ ਜਦੋਂ ਦੇਸ਼ ਦੀ ਵੰਡ ਹੋਈ ਤੇ ਉਹ 22 ਸਾਲ ਦੇ ਸਦਾ ਸੰਤਾਪ ਉਹਨਾਂ ਦੇ ਪਿੰਡੇ ਦੇ ਹੰਡਾਇਆ ਔਰ ਆ ਜੀ ਇਹ ਕਹਿੰਦੇ ਜੇਕਰ ਮੈਨੂੰ ਠੱਠੀਆਂ ਮੰਨਤਾ ਜਾ ਕੇ ਛੱਡ ਦਿੱਤਾ ਜਾਵੇ ਤੇ ਮੈਂ ਆਪਣਾ ਘਰ ਰੱਬ ਲਾਉਣੀ ਤੋ ਤੁਸੀਂ ਹਿਸਾਬ ਲਾ ਲਓ ਕਿ ਲਗਭਗ 100 ਸਾਲ ਦੇ ਲਗਭਗ ਨੇ ਉਮਰ ਕੋ ਚੱਲ ਰਹੀ ਹੈ। ਔਰ ਯਾਦਾਸਤੀ ਇਹਨਾਂ ਦੀ ਕਮਜ਼ੋਰ ਹੋ ਗਈ ਹੈ, ਨਿਗਾਹ ਕਮਜ਼ੋਰ ਹੋ ਗਈ ਹੈ, ਸਰੀਰਕ ਤੌਰ ਤੇ ਕਮਜ਼ੋਰ ਹੋ ਗਏ ਨੇ। ਪਰ ਹਜੇ ਵੀ ਖੇਚ ਜਿਹੜੀ ਆ ਉਹਨਾਂ ਨੂੰ ਆਪਣੇ ਘਰ ਦੀ, ਆਪਣੇ ਪਿਛਲੇ ਘਰ ਦੀ, ਪੰਜਾਬ ਦੀ ਉਹਨਾਂ ਖੇਚ ਮਜਬੂਰ ਕਰਦੀ ਹੈ ਕਿ ਕਿਤੇ ਜਿਉਂਦੇ ਜੀ ਉਹਨਾਂ ਨੂੰ ਆਪਣੇ ਪਿੰਡ ਠੱਠੀਆਂ ਮੰਤਾਂ, ਆਪਣੇ ਪੁਰਾਣੇ ਘਰ ਦੇ ਦਰਸ਼ਨ ਹੋ ਜਾਣ। ਸੋ ਅਸੀਂ ਪ੍ਰਮਾਤਮਾ ਅੱਗੇ, ਅੱਲਾ ਅੱਗੇ ਅਰਦਾਸ ਕਰਦੇ ਹਾਂ। ਇਹਨਾਂ ਦੀਆਂ ਖਾਸ਼ੀਆਂ ਜਿਹੜੀਆਂ ਪੂਰੀਆਂ ਹੁਣ ਤੇ ਆਉ ਮਿਲਦੇ ਆ ਬਾਗੀ ਜੀ ਨਾਲ ਮੈਂ ਤਾਂ ਤੁਹਾਨੂੰ ਆਪਣੀ ਅੱਜ ਦੱਸ ਰਿਹਾ ਅੱਛਾ ਫਿਰ ਫਿਰ ਮਿਲਣੇ ਦੀ ਆਸ ਕਿਉਂ ਜਦ ਤੂੰ ਸੀ ਹੱਥੋਂ ਲੱਗੇ ਤੂੰ ਅੰਮ੍ਰਿਤਸਰ ਦੀ ਦੋ ਸਰਦਾਰ ਆਏ ਸੀ ਸਾਡੇ ਨਾਲ ਸਾਨੂੰ ਚੜਾਉਣ ਵਾਸਤੇ ਦੋ ਸਰਦਾਰ ਆਏ ਸੀ ਸਾਡੇ ਨਾਲ ਸਾਨੂੰ ਚੜਾਉਣ ਵਾਸਤੇ ਤੂੰ ਅੰਮ੍ਰਿਤਸਰ ਸੀ ਆਜੋ ਦੀ ਹਾਂ ਤੇ ਸਾਰਾ ਕੁਝ ਸ਼ਕੀਲ ਹੈ ਨਾ ਤੇ ਸ਼ਕੀਲ ਦੇ ਕਿਹਾ ਸੀ ਨਾ ਤੇ ਸਾਰਾ ਕੁਝ ਸ਼ਕੀਲ ਦੀ ਪਾਦੋਂ ਹੀ ਹੋ ਰਿਹਾ ਵੇ ਸਾਰਾ ਅਸੀਂ ਤੇ ਨਹੀਂ ਜਾਣਦੇ ਸਾਂ ਤੇ ਸ਼ਕੀਲ ਨਾ ਹੀ ਜਿਹੜਾ ਮਾਮਾ ਮਹਿੰਗੇ ਦਾ ਪੁੱਤਰ ਲਾਲ ਸੀਨਾ ਤੇ ਲਾਲ ਦਾ ਪੁੱਤਰ ਸ਼ਕੀਲ ਤੇ ਉਹ ਸ਼ਕੀਲ ਨੇ ਸਾਰਾ ਕੁਝ ਕਿਹਾ ਸੀਗਾ ਇਹ ਸਾਰਾ ਕੁਝ ਸੇਰਾ ਉਹ ਤੇ ਸੇਰੀ ਹੈ ਵਾਵਾ ਜਿਹੜਾ ਅਸੀਂ ਉਹਨਾਂ ਨੂੰ ਠੱਠੀਆਂ ਆ ਲਿਆ ਨੂੰ ਮਿਲਦੇ ਆ ਸਾਰਾ ਕੁਝ ਜਿਹੜਾ ਵੇ ਸਿਰਫ ਉਹਨਾਂ ਦਾ ਹੀ ਹੈ ਹਾਂਜੀ ਮੈਂ ਵੀ ਆਪਣੇ ਦੱਸਿਆ ਸੀਗਾ ਕਿ ਉਹਨੇ ਇਹ ਅੱਜ ਡਾਣਾ ਮਰੇ ਮੇਰੀ ਭੈਣ ਹੈ ਜੀ ਮੇਰੇ ਤੋਂ ਵੱਡੀ ਹੈਗੀ ਏ ਤੇ ਹੋਰ ਤੁਸੀਂ ਜਿਸ਼ੋ ਆਪਣਾ ਤੁਹਾਡੇ ਕੋ ਕੀ ਕੀ ਸੀਗਾ ਮਤਲਬ ਕਿ ਆਪਣੇ ਬਾਪ ਦਾ ਨਾਂ ਕੀ ਸੀਗਾ ਤੇ ਮਾਂ ਦਾ ਨਾਂ ਕੀ ਸੀ ਜਰਾ ਦੱਸੋ ਨਾ ਤੁਸੀਂ ਮਾਤਾ ਦਾ ਨਾਂ ਕਿਹਦੇ ਸੀ ਅੱਛਾ ਤੇ ਉਹਦਾ ਨਾਂ ਜਰਾ ਸੀ ਅੱਛਾ ਇੱਕ ਤੇ ਉੱਥੇ ਜੱਠੀਆਂ ਚ ਕਬਰ ਕਿਹਨਾਂ ਦੀ ਹੈਗੀ ਆ ਸਾਡੇ ਬਾਪ ਜੀ ਹੈ ਨਾ ਮੈਂ ਜਾਣੀ ਹੈ ਸਾਡਾ ਬੂਹੇ ਤੇ ਖੋ ਗਿਆ ਉਧਰੀ ਉਧਰੀ ਆ ਵਾਹੋ ਇਹ ਅਮੀਰ ਦੇ ਇਹ ਤੇ ਕਰਦੇ ਇਹਦੇ ਨੇ ਹਾਂ ਜੀ ਬੋਲ ਤੁਸੀਂ ਇਹ ਹੋਰ ਆਪਣਾ ਬੁਲੰਦਾ ਸਾਡਾ ਕੀ ਲੱਗਦਾ ਸੀਗਾ ਤਾਇਆ ਸੀ ਨਾ ਹਾਂ ਤਾਇਆ ਤੇ ਤਾਇਆ ਤੇ ਇਧਰ ਆ ਕੇ ਸਾਈਵਾਲੀ ਮੁੜ ਕੇ ਫੋਟੋ ਹੋਇਆ ਹੈ ਨਾ ਸਾਈਵਾਲੀ ਚੌਥੀ ਜੀ ਚੌਤੀ ਚਾਹ ਕੇ ਕਿ ਚਾਹ ਕੇ ਆਈ ਚੌਤੀ ਸੀ ਆ ਚੌਤੀ ਆਏ ਸੰਗੋ ਜਿਹੜੇ ਆ ਗਏ ਨੇ ਫੇਜੀ ਇਹਨੂੰ ਤਕੀਰ ਖਸਾਨਾ ਤੇ ਤਕੀਰ ਕੀ ਤਵੇ ਤੇ ਚੌਤੀ ਜਾ ਗਏ ਸੰਗੋ ਜਿਹੜੇ ਆ ਗਏ ਠੀਕ ਹੈ ਜੀ ਤੇ ਲੋ ਜੀ ਇਹ ਵੀ ਬੜੀ ਸੋਹਣੀ ਗੱਲ ਹੈ ਜੀ ਸ਼ਕੀਲ ਨੇ ਮਿਲਾ ਦਿੱਤਾ ਹੋਵੇ ਸਾਰਿਆਂ ਨੂੰ ਮਿਲਾ ਰਿਹਾ ਹੋਵੇ ਉਧਰੋਂ ਵੀ ਇਧਰੋਂ ਵੀ ਸਾਰਾ ਕੋਈ ਜੜਾ ਵੇ ਨਾ ਉਹ ਆਪਣਾ ਮਿਲਾ ਰਿਹਾ ਹੋਵੇ ਤੇ ਅਸੀਂ ਮਿਲ ਰਹੇ ਹਾਂ ਜੋ ਵੀ ਆਉਣਾ ਉਹਨਾਂ ਨੇ ਹਾਂ ਜੀ ਚੱਲ ਜੀ ਆਂਦਾ ਸ਼ਕੀਰ ਮਾਮੇ ਮਹਿੰਗੇ ਦਾ ਪੋਤਰਾ ਮਾਮੇ ਮਹਿੰਗੇ ਦਾ ਪੋਤਰਾ ਸੀ ਸ਼ਕੀਰ ਤੇ ਤੇ ਅਮਾ ਆਪਦਾ ਉਹਨਾਂ ਦੇ ਸਰਦਾਰਾਂ ਦੀਆਂ ਬੁੜੀਆਂ ਤੁਹਾਡੇ ਨਾਲ ਬੋਲਦੀਆਂ ਚੱਲਦੀਆਂ ਸੀ ਸਾਰੇ ਕੰਮ ਹੁੰਦੇ ਸੀ ਨਾ ਜਿਹੜੇ ਕੰਮ ਖੇਲੇ ਗਿਆ हूं मुझे अंदर एडमिशन होया है लगता hmm. है माशाल्लाह सो नहीं भी पीछे से बाबा सही नहीं भी मैं कहती हूं सादाबू ये देखो चले आए हूं फिर आते हैं मोदी का बराबर हां और दादाजी भी वहीं क buried अमीर दीन दी हां वो साडे दादा ने नाम दी ਦੇ ਉਸ ਤੋਂ ਉੱਤੇ ਉਹਨਾਂ ਦੇ ਬਾਪ ਜਿਹੜੇ ਸਨ ਨੌਧਾ ਸੀਗਾ ਉਹ ਉਹ ਹੀ ਉਧਰੇ ਹੀ ਆ ਫਿਰ ਅਰਜਾਦਾ ਜੀ ਵੀ ਉਧਰੇ ਇੱਕ ਅਗਰ ਉਹਦਾ ਦਾ ਬਾਪ ਸੀਗਾ ਆ ਨਹੀਂ ਅਰਜਾਦਾ ਤੇ ਸ਼ਹਿਜ਼ਾਦਾ ਜਿਹੜੇ ਦੋ ਭਰਾ ਸਨ ਸ਼ਹਿਜ਼ਾਦੇ ਵਾਲੇ ਤੇ ਲੁਲਿਆਣੀ ਵਾਲੇ ਨੇ ਸਾਰੇ ਤੇ ਅਰਜਾਦਾ ਚੋਂ ਅਸੀਂ ਹੈਗੇ ਹਾਂ ਜਿਹੜੇ ਜਿਹੜੇ ਹੈਗੇ ਆ ਕੇ ਆ ਜੇ ਹਾਂ ਤੈਨੂੰ ਖੜੀ ਹੋ ਤਾਂ ਤੂੰ ਆਪਣਾ ਕਰ ਲਾਉਂਗੀ ਨਹੀਂ ਉਹ ਤਾਂ ਜਾਣਾ ਉਹ ਥੇ ਜਾ ਕੇ ਜੇ ਛੱਟੀਆਂ ਮੰਨਤੇ ਚ ਜਾਈਏ ਤੇ ਘਰ ਲੱਭ ਲੋਗੇ ਨਾ ਤੁਸੀਂ ਨਾ ਨਾ ਕਾਟਿਆ ਨਾ ਰਹਾ ਆਪਾਂ ਹਰ ਨਾ ਕਰਾ ਕਰਾ ਦੇਣਾ ਜਿੰਨਾਂ ਨੂੰ ਚਾਹਤਾ ਤੇ ਮਿਲੰਦੀ ਤਰ੍ਹਾਂ ਆਹ ਹੋ ਲੈ ਤੇ ਜਾਣਗੇ ਅੱਲਾ ਦੇ ਹੁਕਮ ਨਾਲ ਆਪਾਂ ਨੂੰ ਛੱਡ ਕੇ ਜਾਣਗੇ ਆਪਣੇ ਘਰੇ ਜੇ ਜਿੱਦ ਘਰ ਲੱਭ ਲੇਗੀ ਤਾਂ ਆਪਾਂ ਚੱਲ ਨਹੀਂ ਰਹੂਗੀ ਮੇਟਾ ਪੈਨ ਨਹੀਂ ਚਲੇ ਗਏ ਅੱਛਾ ਕਿੰਨਾ ਚਾਹ ਰਿਹਾ ਤੇ ਗਿਆ ਨਾ ਇਹ ਪੇਟ ਲੱਟੇ ਜਾਣਾ ਨਿਆਣਾ ਹੈ ਸ 8 ਸਹੀ ਹੋ ਗਿਆ ਕੋਈ ਕਿ ਹਾਂ ਮੇਰੀ ਚਾਲ ਦੋ ਪਰ ਤੂੰ ਹੋ ਕੇ ਰਹਿੰਦੇ ਹੋ ਹੋਰ ਕੋਈ ਮੈਂ ਦੇਖ ਕੇ ਤਾੜੀ ਜਿਵੇਂ ਸਮਝਣ ਦੇ ਸੀ ਉਧਰ ਹੈ ਇਹ ਜ਼ਮੀਨ ਇਸ ਗੁੰਨੇ ਸੀ ਅੱਧਰ ਆ ਵੀ। ਯਾ ਮੈਂ ਤਾਂ ਅੱਧਰ ਜ਼ਮੀਨ ਨਹੀਂ ਸੀ ਹੈਗੀ ਟਾੜੀ। ਨਹੀਂ ਤਾਂ ਤੂੰ ਸਿਆਣ ਹੈ। ਉਹਨਾਂ ਮਾਮੇ ਨੇ ਸਿਆਣ ਹੀ ਲਿਆ। ਉਹ ਵੀ ਤੇਰੇ ਭਰਾ ਹੀ ਤੇਰਾ ਭਰਾ। ਉਹ ਜਿਹੜਾ ਜੀ ਉਹਨਾਂ ਨੇ ਦਰਵਾਰ ਬਣਾਇਆ ਆ ਮੈਂ ਸਾਡੇ ਦਾਦੇ ਦਾ ਦਰਵਾਰ ਬਣਾਇਆ ਨੇ। ਸਾਰੇ ਉਹ ਥਿਆਂ ਆ ਕੇ ਸਾਰਾ ਕੁਝ ਕਰਦੇ ਨੇ।

ਅਸੀਂ ਆਪਾਂ ਤੁਹਾਨੂੰ ਮੰਨ ਮੰਨ ਲੈਂ ਜਾਂਦੇ ਹਾਂ ਇਹ ਤਾਂ ਇਹਨਾਂ ਨੇ ਸਾਨੂੰ ਕ੍ਰੀਏਟ ਕੀਤਾ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਜਿਹੜੀ ਵੀਡੀਓ ਪਸੰਦ ਆਈ ਹੋਏਗੀ। ਔਰ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸ਼ਕੀਲ ਅਹਿਮਦ ਜੀ ਦਾ ਜਿਨ੍ਹਾਂ ਦੇ ਕੇ ਭੂਆ ਜੀ ਲੱਗਦੇ ਨੇ। ਉਹਨਾਂ ਨੇ ਇਹ ਵੀਡੀਓ ਬਣਾ ਕੇ ਭੇਜੀ ਆ। ਸੋ ਬਹੁਤ-ਬਹੁਤ ਧੰਨਵਾਦ ਜੀ। ਅਸੇ ਤਰ੍ਹਾਂ ਗਏ ਵੀ ਆਪਾਂ ਇਹ ਵੀਡੀਓ ਦੇਖਣ ਲਈ ਮਨ ਦੇ ਸੰਤਾਪ ਹੰਡਾ ਚੁਕੇ ਲੋਕਾਂ ਨਾਲ ਗੱਲਬਾਤ ਕਰ ਲਈ। ਇਸੇ ਚੈਨਲ ਤੋਂ ਕੰਨ ਲਈਏ। ਕਿਰਪਾ ਕਰਕੇ ਮੇਰੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟਸ ਕਰੋ ਔਰ ਲਾਈਕ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇਸੇ ਤਰ੍ਹਾਂ ਦਰਸ਼ਕ ਮੇਨ ਪਿਆਰ ਦੇ। ਧੰਨਵਾਦ ਜੀ, ਜੈ ਹਿੰਦ।